ਪੰਜਾਬੀ ਪੜ੍ਹ ਕੇ ਸੁਣਾਓ ਜੀ, ਪੰਜਾਬੀ ਪੜ੍ਹਿਓ।
नहीं आती सर पढ़नी।
ਨਹੀਂ ਆਉਂਦੀ?
ਨਹੀਂ।
ਇਹ ਪ੍ਰਿੰਸੀਪਲ ਆ, ਮਹਾਸ਼ੇ ਬੈਠੇ ਆ। ਨਾਮ ਦੱਸੋ ਜੀ ਆਪਣਾ, ਕੀ ਹੈ? ਕਿੱਥੋਂ ਆ ਜੀ? ਹਿਮਾਚਲ ਤੋਂ ਆ। ਦੱਸੋ ਜੀ, ਤੁਸੀਂ ਪ੍ਰਬੰਧਕ ਬੈਠੇ ਹੋ ਸਕੂਲ ਦੇ, ਤੁਸੀਂ ਵੀ ਪੰਜਾਬ ਦੇ ਹਿੰਦੂ, ਪੰਜਾਬੀ ਹਿੰਦੂ ਆ। ਮਾਂ ਬੋਲੀ ਪੰਜਾਬ ਦੇ ਹਿੰਦੂ ਦੀ ਵੀ ਪੰਜਾਬੀ ਹੈ, ਸਿੱਖ ਦੀ ਵੀ ਪੰਜਾਬੀ ਹੈ ਤੇ ਮੁਸਲਮਾਨ ਦੀ ਵੀ ਪੰਜਾਬੀ ਹੈ। ਹੈ ਕਿ ਨਹੀਂ ਪੰਜਾਬੀ? ਪੰਜਾਬੀ ਹੈ ਨਾ? ਤੇ ਤੁਸੀਂ ਇੱਥੇ ਆਰਐਸਐਸ ਦੀਆਂ ਨੀਤੀਆਂ ਕਿਉਂ ਥੋਪ ਰਹੇ ਹੋ ਸਕੂਲ 'ਚ, ਦੱਸੋ? ਇੱਧਰਲੀ ਤਸਵੀਰ ਹੈ ਜਿਹੜਾ ਹੈਡਗੇਵਾਰ ਹੋਇਆ ਇਹਨਾਂ ਦਾ, ਆਰਐਸਐਸ ਦਾ ਮੁਖੀ, ਤੇ ਇੱਧਰ ਦੀ ਗੋਲਵਾਲਕਰ ਦੀ ਹੈ। ਇਹ ਸਕੂਲ ਦੀਆਂ ਤਸਵੀਰਾਂ ਨੇ। ਗੱਲ ਦਾ ਜਵਾਬ ਦਿਓ, ਅਸੀਂ ਵਿੱਦਿਆ ਭਾਰਤੀ ਤੋਂ ਕੀ ਲੈਣਾ ਹੈ? ਸਕੂਲ ਦੇ ਵਿੱਚ ਪ੍ਰਿੰਸੀਪਲ ਦੇ ਦਫ਼ਤਰ 'ਚ, ਜਿਹਦਾ ਪ੍ਰਿੰਸੀਪਲ ਹਿਮਾਚਲ ਤੋਂ ਲਿਆ ਕੇ ਬਿਠਾਇਆ, ਇਹ ਬੰਦੇ ਨੂੰ ਨਾ ਇਸ ਇਨਸਾਨ ਨੂੰ ਪੰਜਾਬੀ ਪੜ੍ਹਨੀ ਆਉਂਦੀ ਹੈ, ਨਾ ਇਹਨੂੰ ਲਿਖਣੀ ਆਉਂਦੀ ਹੈ। ਇਹ ਜਵਾਕ ਖੜੇ ਆ ਸਾਰੇ।
ਆ ਹੁਣ ਸੁਣੋ।
ਇੱਕ ਮਿੰਟ, ਇੱਕ ਮਿੰਟ।
ਆਨਸਰ ਸੁਣੋ ਉਹਦਾ।
ਇਹ ਖੜ ਜਾ ਇੱਕ ਮਿੰਟ। ਤੁਸੀਂ ਦੱਸੋ ਬਾਈ, ਤੁਹਾਨੂੰ ਪੰਜਾਬੀ ਬੋਲਣ ਦਿੰਦੇ ਆ? ਹੈਂ? 80% ਸਕੂਲ ਪਿੰਡਾਂ 'ਚੋਂ ਆਉਂਦੇ ਆ। ਤੁਸੀਂ ਸਾਡੀ ਐਸੀ ਜੜ ਪੱਟ ਰਹੇ ਹੋ, ਨਾਲੇ ਆਪਦੀ ਪੱਟ ਰਹੇ ਹੋ। ਖਾਂਦੇ ਹੋ ਪੰਜਾਬ ਦਾ, ਰਹਿੰਦੇ ਪੰਜਾਬ 'ਚੋਂ, ਪਰ ਪੰਜਾਬੀ ਬੋਲੀ ਦੇ ਕਿਉਂ ਨਹੀਂ ਹੋਏ? ਮੈਨੂੰ ਗੱਲ ਦਾ ਜਵਾਬ ਦਿਓ। ਔਰ ਇਹ ਕਰ, ਨੇੜੇ ਕਰ ਯਾਰ, ਆ ਦੇਖ, ਆ ਪੰਜਾਬੀ 'ਚ ਆ?
ਇਹ ਆਪਣਾ ਹਿੰਦੀ ਚ ਹੈ।
ਕਿਉਂ?